ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਦਵਾਬਾ YouTube ਚੈਨਲ ਦੇ ਉੱਪਰ ਆਵਾਜ਼ ਸੰਸਥਾ ਵੱਲੋਂ ਨਵਾਂ ਸ਼ਹਿਰ ਨੌਮੀ ਸਲਾਨਾ ਮੀਟਿੰਗ ਕੀਤੀ ਗਈ ਤੇ ਇਸ ਮੌਕੇ ਤੇ ਮਦਨ ਲਾਲ ਚੇਤੀ ਜੀ ਨੂੰ ਪ੍ਰਧਾਨ ਬਣਾਇਆ ਗਿਆ ਤੇ ਸ਼੍ਰੀ ਨਰੇਸ਼ ਸੂਰੀ ਜੀ ਨੂੰ ਵਿੱਤ ਸਕੱਤਰ ਅਤੇ ਅਕਵਾਲ ਜੀ ਨੂੰ 22 ਪ੍ਰੈਜ਼ੀਡੈਂਟ ਦੇ ਤੌਰ ਤੇ ਬਣਾਇਆ ਗਿਆ ਜੋ ਕਿ ਇਹ ਲੋਕ ਸੇਵਾ ਕਰਨਗੇ ਤੇ ਇਸ ਮੌਕੇ ਦੇ ਉੱਪਰ ਹੀ ਡੀਐਸਬੀ ਸ਼੍ਰੀ ਰਾਜਕੁਮਾਰ ਜੀ ਵੀ ਪਹੁੰਚੇ ਤੇ ਕੈਨੇਡਾ ਤੋਂ ਓਮ ਪ੍ਰਕਾਸ਼ ਜੀ ਤੇ ਕਹਿਣ ਦਾ ਭਾਵ ਇਹ ਹੈਗਾ ਕਿ ਦੇਸ਼ ਵਿਦੇਸ਼ ਤੋਂ ਇਸ ਮੌਕੇ ਦੇ ਉੱਪਰ ਜੋ ਨਿਸ਼ਕਾਮ ਭਾਵਨਾ ਦੇ ਨਾਲ ਮਤਲਬ ਬਿਨਾਂ ਕਿਸੇ ਸਵਾਰਥ ਤੋਂ ਬਿਨਾਂ ਕਿਸੇ ਲਾਲਚ ਤੋਂ ਜੋ ਪਬਲਿਕ ਦੀ ਸੇਵਾ ਕਰਦੇ ਨੇ ਉਹ ਸਾਰੇ ਹੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਜੋ ਕਿ ਆਵਾਜ਼ ਸੰਸਥਾ ਵੱਲੋਂ ਨਵਾਂ ਸ਼ਹਿਰ ਨੌਵੀਂ ਮੀਟਿੰਗ ਜਿਹੜੀ ਆ ਇਹ ਕੀਤੀ ਗਈ ਹੈ ਕਿ ਆ ਸੋ ਇੱਕ ਗੱਲ ਜ਼ਰੂਰ ਹੈਗੀ ਆ ਕਿ ਜਿਹੜੀਆਂ ਅਜਈਆਂ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ ਉਹਨਾਂ ਦੇ ਕਾਰਨ ਲੋਕਾਂ ਦਾ ਬੇਹੱਦ ਹੀ ਭਲਾ ਹੁੰਦਾ ਆ ਬਹੁਤ ਭਲਾ ਹੁੰਦਾ ਆ ਜੇਕਰ ਇਸ ਸਮਾਜ ਸੇਵੀ ਸੰਸਥਾ માં ਲੋਕਾਂ ਦੀ ਸੇਵਾ ਨਾ ਕਰਨ ਤੇ ਬੇहद ਦੀ ਮੁਸ਼ਕਲ ਹੋ ਜਾਏਗੀ ਗਰੀਬ ਵਰਗ ਦਾ ਇਲਾਜ ਕਰਵਾਉਣਾ ਮੁਸ਼ਕਲ ਹੋ ਜਾਏਗਾ ਬਹੁਤ ਸਾਰੇ ਹੋਰ ਮੈਂ ਤੁਹਾਨੂੰ ਇੱਕ ਦੱਸਦਾ ਹਾਂ ਕਿ ਇੱਕ ਵਾਰ ਇੱਕ ਲੜਕੀ ਕਿਤੇ ਬੇਹੋਸ਼ ਹੋ ਗਈ ਔਰ ਮੌਕੇ ਦੇ ਉੱਪਰ ਨਾ ਕੋਈ ਸਰਕਾਰੀ ਐਂਬੂਲੈਂਸ ਪਹੁੰਚੀ ਪਰ ਮੈਨੂੰ ਕਿਹਾ ਗਿਆ ਕਿ ਭਲਾਲ ਜੀ ਤੁਸੀਂ ਕੋਈ ਪ੍ਰਾਈਵੇਟ ਦੇਖ ਲਓ ਤੇ ਇਸ ਵਕਤ ਜਿਹੜੀਆਂ ਆ ਕੋਈ ਵੀ ਸਰਕਾਰੀ ਐਂਬਲਸ ਮੌਜੂਦ ਨਹੀਂ ਹੈ ਇੱਥੇ ਫਿਲਹਾਲ ਤੇ ਮੈਂ ਸੋਚਿਆ ਹੁਣ ਕਰਾਂ ਕਿ ਉਹਨਾਂ ਦੇ ਕੋਲ ਪੈਸੇ ਵੀ ਹੈ ਨਹੀਂ ਸੀਗੇ ਕਿਉਂ ਪ੍ਰਾਈਵੇਟ ਜਿਹੜੀ ਆ ਕਿ ਪ੍ਰਾਈਵੇਟ ਕੋਈ ਗੱਡੀ ਕਰ ਸਕਣ ਕਿਉਂਕਿ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ ਦਿਹਾੜੀ ਦਾਪਾ ਕਰਦੇ ਸੀਗੇ ਤੇ ਮੈਂ ਧੰਨਵਾਦ ਕਰਦਾ ਆ ਸੂਰੀ ਸਾਹਿਬ ਦਾ ਦਿਨੇਸ਼ ਸੂਰੀ ਸਾਹਿਬ ਦਾ ਮੈਂ ਮੇਰੇ ਦਿਮਾਗ ਵਿੱਚ ਆ ਗਿਆ ਇੱਕਦਮ ਕਿ ਕਿਉਂ ਨਾ ਇਹਨਾਂ ਨੂੰ ਫੋਨ ਕੀਤਾ ਜਾਵੇ ਜੋ ਆਵਾਜ਼ ਸੰਸਥਾ ਵੱਲੋਂ ਇੱਕ ਐਂਬੂਲੈਂਸ ਹੈਗੀ ਆ ਪਰ ਮੈਂ ਸੂਰੀ ਸਾਹਿਬ ਨੂੰ ਫੋਨ ਕੀਤਾ ਦਿਨੇਸ਼ ਸਾਹਿਬ ਨੂੰ ਜੋ ਕਿ ਸਾਡੇ ਮਤਲਬ ਚੈਨਲ ਦੇ ਨਾਲ ਸਾਡਾ ਮਤਲਬ ਇੱਕ ਦੂਸਰੇ ਨੂੰ ਅਸੀਂ ਖਬਰਾਂ ਦਾ ਵੀ ਆਦਾਨ-ਪ੍ਰਦਾਨ ਵੀ ਕਰਦੇ ਹੈਗੇ ਆ ਤੇ ਮੈਂ ਕਿਹਾ ਸੂਰੀ ਸਾਹਿਬ ਤੇ ਬੜੀ ਪ੍ਰੋਬਲਮ ਆ ਗਈ ਆ ਕਿ ਕਿਤੇ ਗੱਡੀ ਨਹੀਂ ਮਿਲ ਰਹੀ ਜੇ ਇੱਥੋਂ ਕਰਦੇ ਆ ਤਾਂ ਪੈਸੇ ਬੜੇ ਲੱਗਦੇ ਹੈਗੇ ਆ ਵੀ ਤੁਸੀਂ ਕੋਈ ਨਾ ਕੋਈ ਉਪਰਾਲਾ ਕਰ ਸਕਦੇ ਆ ਤਾਂ ਸੂਰੀ ਸਾਹਿਬ ਨੇ ਕਿਹਾ ਵੀ ਦੋ ਕਮੈਂਟ ਜਰਾ ਤੁਸੀਂ ਰੁਕੋ ਤੇ ਤੋਂ ਕੁਮੈਂਟ ਦੇ ਅੰਦਰ ਹੀ ਮੈਨੂੰ ਸੂਰੀ ਸਾਹਿਬ ਨੇ ਦਿਨੇਸ਼ ਸੂਰੀ ਸਾਹਿਬ ਨੇ ਮੈਨੂੰ ਫੋਨ ਕਰ ਦਿੱਤਾ ਤੇ ਫੋਨ ਕਰ ਦਿੱਤਾ ਤੇ ਥੋੜੇ ਹੀ ਸਮੇਂ ਦੇ ਵਿੱਚ ਜਿਹੜੀ ਉਹ ਆਵਾਜ਼ ਸੰਸਥਾ ਦੀ ਗੱਡੀ ਸੀਗੀ ਉਹ ਪਹੁੰਚ ਗਈ ਮੈਨੂੰ ਵੀ ਬੇहद ਹੋਇਆ ਕਿ ਇਹੋ ਜੀਆਂ ਮਤਲਬ ਜੋ ਗੱਡੀਆਂ ਨੇ ਜੋ ਆਵਾਜ਼ ਸੰਸਥਾ ਜਿਹੜੀ ਹੈਗੀ ਆ ਆਵਾਜ਼ ਸੰਸਥਾ ਜੋ ਇਹ ਉਪਰਾਲੇ ਕਰ ਰਹੀ ਹੈਗੀ ਆ ਤੇ ਇਹੋ ਜੀਆਂ ਸੰਸਥਾਵਾਂ ਦਾ ਆਮ ਬਰਗ ਨੂੰ ਆਮ ਲੋਕਾਂ ਨੂੰ ਇੱਕ ਬਹੁਤ ਵੱਡਾ ਸਹਾਰਾ ਹੈਗਾ ਹੈ ਕਿਉਂਕਿ ਅੱਜਕਲ ਤੇ ਖਰਚੇ ਚਲਾਉਣੇ ਬੜੇ ਔਖੇ ਹੋਏ ਨੇ ਘਰ-ਵਾਰ ਦਾ ਖਰਚਾ ਜਾਂ ਹੋਰ ਖਰਚੇ ਚਲਾਉਣੇ ਬੇहद ਦੀ ਮੁਸ਼ਕਲ ਨੇ ਪਰ ਜਿਹੜੀਆਂ ਇਹ ਸਮਾਜ ਸੇਵੀ ਸੰਸਥਾਵਾਂ ਨੇ ਜ਼ਿਲ੍ਹਾ ਸ਼ਹਿਰ ਭਗਤ ਸਿੰਘ ਨਗਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਕੁਝ ਸੰਸਥਾਵਾਂ ਨੇ ਤੇ ਜੋ ਲੋਕਾਂ ਦੀ ਸੇਵਾ ਕਰਦੇ ਆ ਨੇ ਤੇ ਬਿਨਾ ਕਿਸੇ ਲਾਲਸ ਤੋਂ ਸੇਵਾ ਕਰਦੀਆਂ ਨੇ ਸੋ ਇਹ ਜਿਹੜੀ ਖਬਰ ਹੈਗੀ ਆ ਸਾਨੂੰ ਪੀਵੀ 32 ਸ੍ਰੀ ਦਿਨੇਸ਼ ਸੂਰੀ ਵੱਲੋਂ ਜੋ ਰਿਕਾਰਡਿੰਗ ਕੀਤੀ ਗਈ ਸੀ ਉਹਨਾਂ ਕੋਲੋਂ ਮੈਂ ਮੰਗਵਾਈ ਹੈਗੀ ਆ ਤੇ ਮੈਂ ਸਾਡਾ ਚੈਨਲ ਨਵਾਂ ਸ਼ਰਦ ਬਾਬਾ YouTube ਚੈਨਲ ਇਹਨਾਂ ਦਾ ਧੰਨਵਾਦ ਕਰਦਾ ਆ ਕਿ ਇਹਨਾਂ ਨੇ ਸਾਨੂੰ ਇਹ ਖਬਰ ਭੇਜੀ ਸੋ ਪੇਸ਼ ਕਰ ਰਹੇ ਆ ਆਓ ਦੇਖਦੇ ਆ ਨਵਾਂ ਸ਼ਰਦ ਬਾਬਾ YouTube ਚੈਨਲ ਤੇ ਪੂਰੀ ਰਿਪੋਰਟ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਆਓ ਦੇਖਦੇ ਆ ਇਸ ਐਨੂਅਲ ਮੀਟਿੰਗ ਅਵਾਰਡੀ ਪੰਚੇ ਸਾਰੇ ਖਾਸ ਤੌਰ ਤੇ ਐਨਆਰਆਈ ਪ੍ਰਜਾਣੇ ਕੀ ਵਿਦੇਸ਼ਾਂ ਤੋਂ ਬੈਠੇ ਸਾਡੇ ਸਮਾਜ ਦੇ ਕੁਝ ਕਰਮਜਿੰਦਾ ਮਾਤਾ ਰੱਖਦੇ ਆਂ ਔਰ ਹਮੇਸ਼ਾ ਸਮਾਜ ਦੀ ਸੇਵਾ ਦੇ ਅਗੇ ਵੱਲ ਕੇ ਕੰਮ ਕਰਦੇ ਆਂ ਔਰ ਆਵਾਜ਼ ਦੇ ਸਾਰੇ ਜਿਹੜੇ ਮੰਨੇ ਉੱਤੇ ਬੰਦੇ ਹੋਏ ਸੋਨੇ ਸਾਰੇ ਦਾ دل کی ہیں تو دن واد کرتے ہیں اور یہ آس بھی رکھتے ہیں کہ تیرے وہ آواز تک ہوتی ہے آپ امید کرتے ہیں کہ آنے والے ٹائم پہ اپنا سہیوگ رکھو گے سو آواز باقی ساری کمیٹی سارے پہنچے ہیں سب تو پہلے تو میں سارے ہیں تو کی کرتے ہیں कि ਉਹਨਾਂ ਦਾ ਲਗਾਇਆ ਹੋਇਆ ਰੁਕਾ ਅੱਜ ਸਹਿਕ ਨਵਾਂ ਸ਼ਹਿਰ ਵਿੱਚ ਬਲਾਚੋਈ ਨੇ ਬਹੁਤ ਸਾਰੇ ਤੀਨ ਖੇਲੇ ਹੋਇਆ ਹਨ ਅਦੇਸ਼ਾਂ ਤੋਂ ਅਸੀਂ ਸਜੋ ਦੇ ਨਾਲ ਜਿਹੜਾ ਇਹ ਪੌਲ ਦਾ ਕਾਨੂੰਨ ਆਵਾਜ਼ ਚੱਲੀ ਹੈ ਉਹ ਤੁਹਾਡੇ ਸਾਈਡ ਨਾਲ ਬਹੁਤ ਵਧੀਆ ਚੱਲ ਰਿਹਾ ਸੋ ਇੱਕ ਵਾਰ ਫਿਰ ਸਾਰੇ ਅਵਾਇ ਟੀਮ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ میرا خیال ہے کوئی ادا کا کوئی میٹنگ نہیں ہے فورن تو بیٹھے جی نہیں کہہ سکتے بائی چار تو یہاں کال کرتے رہے ہیں اور فون سے بڑی حالی گل ہے کہ جن بھی ممبر ہے فنکشن لگاتار باہر تو کرتے رہے ہیں ہیراؤں کا سہیوگ جا دل کھول کے اور شہر انہوں نے سہیوگ جو نا ہجارہ ہی لوگ نے جڑا پلا ہوا ہے اور من ہے کہ دو دے سولہ سارے پنڈ کا ہی جا کیا گیا سب تو پہلا پروجیکٹ ہے وہ سارے پنڈر کو ہی ہوا اور اتنے پندرہ اگست جگہ ہے وہ سب ہی انہوں نے چابی دے کے جا بنایا گیا شروع ہوا جاقلہ ہے وہ اتنے تک ہیں سو امید کرتے ہیں چاہے سارے کام ہے لیکن ادھر چاہیے سچائی ہے وہ بہت ہے کہ یہ تک لے کے آئے گئے جاٹرول یا ٹرانسپیرنسی جی کا سارا کاروبار ہے وہ وردل جی کا ہے ایک بار پہلے بھی جب تک یہ ودر

جی درشنا واسطے اِسی پر بیٹھے درتے رہتے تو بریکٹ سارے بہت ہی ملتی ہے تو باقی بہت بہت دن بادی کیم کی بین کر کے انسانی ستبا رہتے تو یہ میرے کو شاپ بھی جب سارے دن کرتے ہیں بہت بہت سرکار جو نام جاگر ਡੀਐਸ ਜੀ ਸਾਹਿਬ ਪ੍ਰਦੇਸ਼ ਦੀ ਜਵਿੰਦਰ ਸ਼ਾਮਲਾ ਜੀ ਪ੍ਰੇਮ ਜੀ ਪਿੰਦਰ ਜੀ ਅੰਦੋਰੀ ਸਾਹਿਬ ਸ਼੍ਰੀ ਰਾਮਚੰਦ ਖੇਪੜ ਜੀ ਔਰ ਸਾਰੀ ਅਜੂਤ ਬੀਟ ਸਾਡਾ ਜਿਹੜਾ ਸਾਡੇ ਕੋਲ ਬੈਠੇ ਪਹਿਲਾਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਮਨ ਨੂੰ অতি ਪ੍ਰਸੰਨਤਾ ਮਿਲੀ ਮੈਂ ਜਵਿੰਦਰ ਸ਼ਾਮਲਾ ਜੀ ਨਾਲ ਸ਼ਾਇਦ ਵਾਪਸਤਾ ਪਹਿਲਾਂ ਨਹੀਂ ਸੀਗਾ ਤੇ ਫੋਨ ਤੇ ਗੱਲ ਕੀਤੀ ਤਾਂ ਬੜਾ ਆਨੰਦ ਆਇਆ ਉਹਨਾਂ ਦਾ ਪਿਆਰ ਦੇਖਣ ਨੂੰ ਮਿਲਿਆ ਅੱਜ ਮਨੋ ਤਕੀਪਾ ਕੇ ਮਿਲਣਾ ਮੌਕਾ ਮਿਲਿਆ ਸੋ ਮੈਂ ਆਵਾਜ਼ ਦਾ ਧਨਵਾਦੀਆਂ ਕਿ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਐਨੇ ਪ੍ਰੇਮ ਜੀ ਨੂੰ ਨਾਲ ਸਾਡੇ ਬੜੇ ਭਰਾਵਾਂ ਕੋ ਬੜੇ ਪਿਆਰੇ ਜਿਹੜੇ ਸਾਡੇ ਪਰਿਵਾਰਕ ਸੰਬੰਧ ਹੈ ਔਰ ਉਹ ਆਵਾਜ਼ ਨਾਲ ਦੁੱਖੇ ਐਨੀ ਮੁਫਤ ਦਾ ਕੰਮ ਕਰਦੇ ਐ ਸਾਡੇ ਪ੍ਰੇਮ ਜੀ ਯਾਰਾਂ ਪਿੱਛੇ ਬੈਠੇ ਆਪਣੇ ਜਿਆਰ ਸਾਹਿਬ ਸੁਤਨਾ ਨੂੰ ਕੈਨੇਡਾ ਤੋਂ ਜੱਸੀ ਮਿਲਾੜ ਸਾਡਾ ਭਾਂਡਾ ਲੱਗਦਾ ਹੈ ਤੋ ਬੜੀ ਖੁਸ਼ੀ ਕਰਦਿਆਂ ਦੇਖੇ ਕਬੀ ਪਾਗਰੇ ਦੀ ਸਾਥ ਚਾਹੇ ਐ ਔਰ ਕਿਸਾਨਾਂ ਜੀ ਚਲੇ ਗਏ ਸੋ ਕੁਝ ਗੱਲਾਂ ਤੁਹਾਡੇ ਨਾਲ ਫੋਨ ਵੀ ਸਾਥ ਲਿਆ ਕਰਨਾ ਚਾਹਾਂਗੇ ਉਹ ਅਸੀਂ ਬਾਅਦ ਕਰਦੇ ਆਂ ਪਰ ਤੁਹਾਡਾ ਜਿਹੜਾ ਇਹ ਜੋ ਕੰਮ ਹੈ ਇਸ ਸੰਸਥਾ ਨੂੰ ਚੜ੍ਹ ਔਰ ਮੁੱਖ ਤੌਰ ਤੇ ਭਾਈ ਇਹ ਦੇਖੋ ਅਸੀਂ ਸਾਰੇ ਇਸ ਮੁਲਕ ਚੋਂ ਕੰਮਕਾਰਾਂ ਦੇ ਬਾਦ ਗਏ ਆਪਣੇ ਕੰਮਾਂ ਨੂੰ ਵਧਾਉਣ ਲਈ ਆਪਣੀ ਰੋਜ਼ੀ ਕਮਾਉਣ ਲਈ ਆਪਣੇ ਪਰਿਵਾਰਾਂ ਨੂੰ ਵਧਾਉਣ ਲਈ لیکن چھوٹے වලوں ਸਾਡੇ ਵਿੱਚ ਪਾਇਆ ਹੋਇਆ ਲੋਭ ਸਾਡੇ ਵਿੱਚ ਪਾਇਆ ਹੋਇਆ ਇਹ ਕਿ ਸਾਡੀਆਂ ਦਰਦਾਂ ਨੂੰ ਤਕਾਂ ਨੂੰ ਮਹਿਸੂਸ ਕਰਨਾ ਔਰ ਆਪਣੀ ਕਮਾਈ ਤੋਂ ਉਹਦੇ 'ਚ ਐਡਾ ਬੜਾ ਜੋੜਦਾਨ ਪਾਣਾ ਸੋ ਇਹ ਸੰਸਾਰ ਚੌੜੀ ਥੋੜਾ ਬਹੁਤ ਬੜਾ ਜੋਖਮ ਹੈ ਜਿਹਦੀ ਮੈਂ ਚਾਹੁੰਦਾ ਕਿ ਸਾਰੇ ਦਾਰਗਾਂ ਮਾਫ਼ ਕਰਦੇ ਆ। ਇਹ ਬਰਲਾ ਇਸ ਰਿਸ਼ਤੇ ਨੂੰ ਛੱਡਦਾ ਕਿ ਮੇਰਾ ਭਤੀਜਾ ਪਰ ਦਵਿੰਦਰ ਦੀ ਜੀਨ ਹੈ ਦਵਿੰਦਰ ਦੀ ਸੋਚ ਹੈ ਭਿੰਦਰ ਦਾ ਭਿੰਦਰ ਦਾ ਕੰਮ ਕਰਨ ਦਾ ਨਜ਼ਰੀਆ ਹੈ ਪਰ ਉਹਦੇ ਨਾਲ ਇਸ ਸੰਸਥਾ ਦੇ ਵਿੱਚ ਮੈਂ ਸ਼੍ਰੀ ਰਕੇਸ਼ਵਰ ਨਾਲ ਗੱਲ ਕਰ ਰਿਹਾ ਸੀ ਕਿ ਇਹਨਾਂ ਲੋਕਾਂ ਦੇ ਪਤਾ ਨਹੀਂ ਕਿੰਨੇ ਕਰੋੜ ਰੁਪਏ ਇੱਥੇ ਲੱਗ ਗਏ ਕਿਸੇ ਵੀ ਇਲਾਜ ਵਾਸਤੇ ਕਿਸੇ ਵੀ ਮਕਾਨ ਵਾਸਤੇ ਕਿਸੇ ਦੀ ਐਂਬੂਲੈਂਸ ਵਾਸਤੇ ਕਈ ਵਾਰ ਸਾਨੂੰ ਵੀ ਯੂਨਿਟ ਪੈ ਜਾਂਦੀ ਹੈ ਤਾਂ ਅਸੀਂ ਆਵਾਜ਼ ਵਾਲਾ ਨਿਵਾਜ਼ ਮਾਰਦੇ ਹਾਂ ਕਿ ਦੇਖਿਓ ਯਾਰ ਇਹਨੂੰ ਪੀਜ ਦਿਓ ਇਹਨੂੰ ਲੈ ਆਇਓ ਇਹਦਾ ਲਾਸ਼ ਕਰਵਾ ਦਿਓ ਕਿਹਦੀ ਦਵਾਈ ਦੱਸੋ ਸਰ ਪ੍ਰਮਾਤਮਾ ਮਿਹਰ ਦਾ ਤੁਸੀ ਚੜ੍ਹਦੀ ਕਲਾ ਚ ਰਹੋ ਤੁਹਾਡੀ ਚੜ੍ਹਦੀ ਕਲਾ ਚ ਆਵਾਜ਼ ਦੀ ਚੜ੍ਹਦੀ ਕਲਾ ਹੈ ਤੇ ਉਸ ਚੜ੍ਹਦੀ ਕਲਾ ਤੋਂ ਸਾਨੂੰ ਬਹੁਤ ਮਾਣ ਵੀ ਹੈ ਪਿਆਰ ਵੀ ਹੈ ਪਤੇ ਪਿਆਰ ਸਤਿਕਾਰ ਬਣਿਆ ਰਹੇ ਸਾਰੇ ਮੱਥੇ ਆਉਂਦੇ ਬਹੁਤ ਹਨ ਨੇ ਇੱਕ ਉਹ ਸੋ ਉਹ ਜਨਰਲ ਮੀਟਿੰਗ ਦੇ ਸਾਰਿਆਂ ਨੂੰ ਦੱਸਿਆ ਗਿਆ ਸਾਡੇ ਕੋਲ ਓਮ ਪ੍ਰਕਾਸ਼ ਜੀ ਕਸਾਣਾ ਜਿਹੜੇ ਕੀ ਯੂ ਐਸ ਏ ਤੋਂ ਆਏ ਕੈਨੇਡਾ ਤੋਂ ਆਏ ਸੀਗੇ ਸਾਡੇ ਕੋਲ ਬਹੁਤ ਸਾਰੇ ਮਤਲਬ ਜਿਹੜੇ ਦੇਸ਼ ਵਿਦੇਸ਼ਾਂ ਤੱਕ ਸਾਡੇ ਮਹਿਮਾਨ ਸੀਗੇ ਉਹ ਸਾਰੇ ਆਏ ਹੋ ਸੀਗੇ ਤੇ ਅੱਜ ਅਸੀਂ ਇੱਕ ਨਵੀਂ ਕਮੇਟੀ ਸਾਡੇ ਜਿਹੜੇ ਪ੍ਰਧਾਨ ਸੀਗੇ ਰਾਜਪਾਲ ਮੀਲੂ ਜੀ ਇਹਨਾਂ ਨੇ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹ ਅੱਗੇ ਪਾਸ ਔਨ ਕਰਤੀ ਹੈ ਉਹ ਮਸ਼ਾਲ ਅੱਗੇ ਪਾਸ ਔਨ ਕਰਤੀ ਹੈ ਸੋ ਅਗਲੇ ਸਾਲ ਲਈ ਜਿਹੜਾ ਮਦਨ ਲਾਲ ਚੇਤੀ ਜੀ ਜਿਹੜੇ ਕਿ ਸਾਡੇ ਸਭ ਤੋਂ ਪੁਰਾਣੇ ਵਰਕਰ ਨੇ ਉਹ ਹੁਣ ਅਗਲੇ ਸਾਲ ਲਈ ਪ੍ਰਧਾਨ ਦੀ ਭੂਮਿਕਾ 'ਚ ਰਹਿਣਗੇ ਨਰੇਸ਼ ਸੂਰੀ ਜੀ ਸਾਡੇ ਵਿੱਚ ਸਕੱਤਰ ਦੇ ਤੌਰ ਤੇ ਅਸੀਂ ਉਹਨਾਂ ਨੂੰ ਜਿਹੜਾ ਪਿਛਲੇ ਸਾਲ ਵੀ ਉਹ ਸੇਵਾ ਨਿਭਾ ਰਹੇ ਸੀ ਅੱਗੇ ਵੀ ਨਿਭਾਉਂਦੇ ਰਹਿਣਗੇ ਇਕਵਾਲ ਜੀ ਸਾਡੇ ਜਨਰਲ ਸੈਕਟਰੀ ਸੀਗੇ ਇਹ ਹੁਣ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਆਵਾਜ਼ ਦੀ ਸੇਵਾ ਕਰਨਗੇ ਸੋ ਮੈਂ ਬੇਨਤੀ ਕਰਾਂਗਾ ਮਦਨ ਲਾਲ ਚੇਤੀ ਜੀ ਤੋਂ ਪਹਿਲਾਂ ਰਾਜਪਾਲ ਮੀਲੂ ਜੀ ਦੋ ਸ਼ਬਦ ਜਰੂਰ ਕਹਿਣਗੇ ਬਹੁਤ ਬਹੁਤ ਧੰਨਵਾਦ ਜੀ ਮੈਂ 1 ਸਾਲ ਇਸ ਸੰਸਥਾ ਦਾ ਪ੍ਰਧਾਨ ਰਿਹਾ ਹਾਂ ਵਾਲ ਇਸ ਸੰਸਥਾ ਦਾ ਬਹੁਤ ਬੜੀਆ ਮੌਕਾ ਮਿਲਿਆ ਕੰਮ ਕਰਨ ਦਾ ਤੇ ਕੰਮ ਜਾ ਵੀ ਹੋਏ ਆ ਤੇ ਕਿਉਂਕਿ ਸਾਲ ਲਈ ਪ੍ਰਧਾਨ ਚੁਣਿਆ ਜਾਂਦਾ ਇਸ ਲਈ ਮੈਂ ਜਿਹੜੀ ਸਾਰੇ ਜਿੰਨੇ ਵੀ ਕਮੇਟੀ ਆ ਉਹਨਾਂ ਨੇ ਸੱਜ ਸਮਤੀ ਨਾਲ ਫੈਸਲਾ ਕੀਤਾ ਕਿ ਮਦਮਾ ਚੇਚੀ ਜੀ ਨੂੰ ਜਿਹੜਾ ਅਗਲੇ ਸਾਲ ਲਈ ਉਹ ਪ੍ਰਧਾਨ ਬਣਾਇਆ ਜਾਵੇ ਸੋ ਮੈਂ اپنی ਸਾਰੀ ਟੀਮ ਵੱਲੋਂ ਮਦਨਾਲ ਚੇਚੀ ਜੀ ਨੂੰ ਬਹੁਤ ਬਹੁਤ ਮੁਬਾਰਕੀ ਦਿੰਦਾ ਤੇ ਆਸ਼ ਕਰਦਾ ਕਿ ਅੱਗੇ ਤੋਂ ਵੀ ਹੋਰ ਹੋਰ ਵੀ ਵਧੀਆ ਕੰਮ ਜਿਹੜਾ ਉਹ ਆਵਾਜ਼ ਸੰਸਥਾ ਲਈ ਕਰਨਗੇ ਵੈਕੂ ਜੀ ਕਾ ਖਾਲਸਾ ਵੈਕੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਪੀਵੀ 32 ਨਵਾਂ ਸ਼ਹਿਰ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਨਮਸਕਾਰ ਰਾਮ ਰਾਮ ਮੈਨੂੰ ਆਵਾਜ਼ ਸੰਸਥਾ ਦੀ ਜਿਹੜੀ ਵੀ ਸਰਪ੍ਰਸਤ ਟੀਮ ਹੈ ਸਾਡੇ ਐਨਆਰਆਈ ਸਹਿਯੋਗੀ ਹੈ ਔਰ ਜਿਹੜੇ ਸਾਡੇ ਪੁਰਾਣੀ ਜੋ ਵੀ ਐਡਮਿਨ ਹੈਗੇ ਸੀ ਪ੍ਰਧਾਨ ਜੀ ਜਿੱਦਾਂ ਰਾਜਪਾਲ ਜੀ ਨੇ ਦੱਸਿਆ ਇਹਨਾਂ ਨੇ ਅੱਜ ਉਹ ਜਿਹੜੀ ਜ਼ਿੰਮੇਵਾਰੀ ਹੈ ਮੇਰੇ ਉੱਤੇ ਦਿੱਤੀ ਗਈ ਹੈ ਮੈਨੂੰ ਦਿੱਤੀ ਗਈ ਹੈ ਤੇ ਮੈਂ ਆਪਣੇ ਸਾਰੇ ਹੀ ਨਾ ਸਹਿਯੋਗੀਆਂ ਦੇ ਨਾਲ ਜੋ ਅੱਜ ਤੱਕ 8 9 ਸਾਲ ਤੋਂ ਅਸੀਂ ਕਰ ਰਹੇ ਹਾਂ ਉਸੇ ਜ਼ਿੰਮੇਵਾਰੀ ਨੂੰ ਅੱਗੇ ਜਾਰੀ ਰੱਖਦੇ ਹੋਏ ਮ ਉਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਇਹਦੇ ਲਈ ਮੈਂ ਆਪਣੇ ਸਾਰੇ ਹੀ ਟੀਮ ਮੈਂਬਰਸ ਸਾਡੇ ਵਰਿੰਦਰ ਜੀ ਤੇ ਸਾਡੇ ਸਰਪ੍ਰਸ ਸਰਵਣ ਮਿੱਲੂ ਜੀ ਅਜਸਰਾ ਰਾਮਦਾਨ ਖੇਪੜ ਜੀ ਨਰੇਸ਼ ਸੂਰੀ ਜੀ ਇਹਨਾਂ ਦੇ ਬੀਡੀ ਪਾਟਿਆ ਜੀ ਹੈ ਤੇ ਆ ਸਾਡੇ ਇਕਬਾਲ ਜੀ ਹੈਗੇ ਆ ਜਿਨ੍ਹਾਂ ਨੂੰ ਕੋਈ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ ਹੈ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਮੈਨੂੰ ਇਹਨਾਂ ਸਾਰਿਆਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਐਨ ਆਰ ਆਈ ਭਰਾਵਾਂ ਦੀ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਹਨਾਂ ਦੇ ਹੀ ਆਸ਼ੀਰਵਾਦ ਦੇ ਨਾਲ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਆਉਣ ਵਾਲੇ ਸਮੇਂ ਵਿੱਚ ਵੀ ਜਿਸ ਤਰ੍ਹਾਂ ਅੱਜ ਤੱਕ ਅਸੀਂ ਕਰਦੇ ਆਏ ਆ ਜੋ ਵੀ ਕੰਮ ਅਸੀਂ ਕੀਤਾ ਹੈ ਚਾਹੇ ਉਹ ਵਾਤਾਵਰਣ ਲਈ ਹੈ ਚਾਹੇ ਐਜੂਕੇਸ਼ਨ ਲਈ ਹੈ ਚਾਹੇ ਰਾਸ਼ਨ ਸੇਵਾ ਹੈ ਚਾਹੇ ਮੈਡੀਕਲ ਸੇਵਾਵਾਂ ਹੈ ਮੈਂ ਇਸ ਨੂੰ ਪੂਰੀ ਆਪਣੀ ਤਨ ਦੇ ਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਲੇਕਿਨ ਮੈਂ ਆਪਣੇ ਸਾਰੇ ਹੀ ਸਹਿਯੋਗੀਆਂ ਤੋਂ ਸਹਿਯੋਗ ਦੀ ਉਮੀਦ ਰੱਖਦਾ ਹਾਂ ਇਹਨਾਂ ਤੋਂ ਬਗੈਰ ਮੈਂ ਪੁੱਛਣੀ ਆ ਧੰਨਵਾਦ ਸਭ ਤੋਂ ਪਹਿਲਾਂ ਪੀਵੀ 32 ਦੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਤੇ ਮੇਰੇ ਵੱਲੋਂ ਜਿਹੜੀ ਨਵੀਂ ਕਮੇਟੀ ਚੁਣੀ ਗਈ ਹੈ ਬਦਨ ਲਾਲ ਚੇਚੀ ਜੀ ਪ੍ਰਧਾਨ ਬਣੇ ਨੇ ਇਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਆਵਾਜ਼ ਟੀਮ ਬੜੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰ ਰਹੀ ਹੈ ਇਹ ਸਾਰਾ ਹੀ ਜਿਹੜਾ ਹੈਗਾ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਐਨ ਆਰ ਆਈ ਜਿਹੜੇ ਸਾਡੇ ਸਰਪ੍ਰਸਤ ਮੈਂਬਰ ਹਨ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਤੇ ਵੱਡਿਆਂ ਦੇ ਸਹਿਯੋਗ ਦੇ ਨਾਲ ਸਾਰਾ ਚੱਲ ਰਿਹਾ ਹੈ ਤੇ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਆਵਾਜ਼ ਨੇ ਸਿੱਖਿਆ ਸਿਹਤ ਦੇ ਖੇਤਰ ਦੇ ਵਿੱਚ ਵੱਡੇ ਕੰਮ ਕੀਤੇ ਹਨ ਵੱਡੇ ਉਪਰਾਲੇ ਕੀਤੇ ਹਨ ਮੈਂ ਅੱਜ ਨਵੀਂ ਆਵਾਜ਼ ਟੀਮ ਨੂੰ ਮੁਬਾਰਕਬਾਦ ਦਿੰਦਾ ਪਿਛਲੇ 8 ਸਾਲ ਤੋਂ ਲਗਾਤਾਰ ਜੋ ਵੀ ਸੇਵਾ ਕਰਦੇ ਰਹੇ ਉਹ ਲਗਾਤਾਰ ਅੱਗੇ ਕੰਟੀਨਿਊ ਕਰਦੇ ਰਹਿਣਗੇ ਸਾਡੇ ਵੱਲੋਂ ਪੈਟਰਨ ਵੱਲ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਊਗਾ ਔਰ ਇਹਨਾਂ ਹੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਥੈਂਕ ਯੂ